ਬੰਬਾਂ ਦੇ ਨਾਲ ਉੱਥੇ ਬਲਾਸਟ ਕੀਤਾ ਗਿਆ। ਪੂਰੀ ਵਾਰਦਾਤ ਜਿਹੜੀ ਸਵੇਰੇ 3:30 ਵਜੇ ਦੀ ਦੱਸੀ ਜਾ ਰਹੀ ਹੈ ਤੇ Chandigarh ਦੇ ਸੈਕਟਰ 26 ਦੇ ਵਿੱਚ ਦੋ ਕਲੱਬਾਂ ਦੇ ਬਾਹਰ ਬਲਾਸਟ ਕੀਤਾ ਗਿਆ। ਤਾਂ ਕਲੱਬਾਂ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਚੁੱਕੇ ਨੇ। ਉਹ ਤਸਵੀਰਾਂ ਤੁਹਾਨੂੰ ਜਲਦ ਦਿਖਾਵਾਂਗੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਕਲੱਬਾਂ ਦੇ ਬਾਹਰ ਜਦੋਂ ਬਲਾਸਟ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਜੋ ਮੇਨ ਐਂਟਰੀ ਤੇ ਸ਼ੀਸ਼ੇ ਸੀਗੇ ਉਹ ਬਿਲਕੁਲ ਟੁੱਟ ਜਾਂਦੇ ਨੇ, ਖੇਰੂ ਖੇਰੂ ਹੋ ਜਾਂਦੇ ਨੇ। ਤਾਂ ਸੈਕਟਰ 26 ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈਗੀ ਆ। ਤਾਂ ਜੋ ਜਾਣਕਾਰੀ ਮਿਲ ਰਹੀ ਆ ਕਿ ਇਹਨਾਂ ਦੋ ਕਲੱਬਾਂ ਦੇ ਵਿੱਚੋਂ ਇੱਕ ਕਲੱਬ ਪੰਜਾਬ ਦੇ ਨਾਮੀ ਸਿੰਗਰ ਦਾ ਵੀ ਹੈਗਾ। ਤਾਂ ਉਸ ਤੋਂ ਬਾਅਦ ਹੁਣ Chandigarh ਪੁਲਿਸ ਪੂਰੀ ਜਾਂਚ ਦੇ ਵਿੱਚ ਜੁੜ ਚੁੱਕੀ ਆ। ਆਖਿਰਕਾਰ ਇਸ ਦੇ ਪਿੱਛੇ ਕਹਾਣੀ ਕੀ ਹੈ? ਜੋ ਜਾਣਕਾਰੀ ਮਿਲ ਰਹੀ ਆ ਕਿ ਸਵੇਰੇ ਕਰੀਬ 3:30 ਵਜੇ ਦੋ ਨੌਜਵਾਨ ਆਉਂਦੇ ਨੇ ਬਾਈਕ ਤੇ ਸਵਾਰ ਹੋ ਕੇ, ਮੂੰਹ ਉਹਨਾਂ ਦੇ ਬੰਨੇ ਹੋਏ ਸਨ ਤੇ ਜੋ ਪਹਿਲਾਂ ਕਲੱਬਾਂ ਦੇ ਬਾਹਰ ਸਿਕਿਉਰਿਟੀ ਗਾਰਡ ਬੈਠੇ ਹੋਏ ਸੀਗੇ ਉਹਨਾਂ ਨੂੰ ਇੱਕ ਤਰ੍ਹਾਂ ਧਮਕੀ ਦਿੱਤੀ ਜਾਂਦੀ ਹੈ ਕਿ ਆਖਿਰਕਾਰ ਤੁਸੀਂ ਸਾਡਾ ਕੀ ਵਿਗਾੜ ਲਓਗੇ। ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਦੇਸੀ ਬੰਬਾਂ ਦੇ ਨਾਲ ਬਲਾਸਟ ਕਰ ਦਿੱਤਾ ਜਾਂਦਾ। ਤਾਂ ਇਹ ਸੈਕਟਰ 26 ਦਾ ਦਿਉੜਾ ਕਲੱਬ ਹੈਗਾ ਜਿਸ ਦੇ ਬਾਹਰ ਬਲਾਸਟ ਹੋਇਆ। ਇੱਕ ਹੋਰ ਕਲੱਬ ਦੱਸਿਆ ਜਾ ਰਿਹਾ ਕਿ ਜਿੱਥੇ ਬਲਾਸਟ ਕੀਤਾ ਗਿਆ, ਤਾਂ ਦੇਸੀ ਬੰਬ ਨੇ ਉਹਨਾਂ ਦੇ ਨਾਲ ਇਹ ਬਲਾਸਟ ਕੀਤਾ ਗਿਆ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਇਹ ਵਾਰਦਾਤ ਕਹੀ ਜਾ ਸਕਦੀ ਆ, ਕਿਉਂਕਿ ਆਮ ਤੌਰ ਤੇ ਆਪਾਂ ਜਦੋਂ Chandigarh ਦਾ ਨਾਮ ਹੁੰਦਾ ਲੋਕ ਸੇਫ ਮਹਿਸੂਸ ਕਰਦੇ ਨੇ, ਪਰ Chandigarh ਵਰਗੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਵਾਪਰਨੀ ਤੇ ਆਪਣੇ ਆਪ ਦੇ ਵਿੱਚ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਜੇਕਰ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਦਾ ਸਮਾਂ 3:30 ਤੋਂ 4 ਵਜੇ ਦਾ ਦੱਸਿਆ ਜਾ ਰਿਹਾ। ਤਾਂ ਇਸ ਤੋਂ ਵੀ ਇਹ ਅੰਦਾਜ਼ਾ ਲੱਗਦਾ ਕਿ ਜਿਹੜੇ ਦੋ ਨੌਜਵਾਨ ਆਏ ਸੀਗੇ, ਜੋ ਜਾਣਕਾਰੀ ਮਿਲ ਰਹੀ ਹੈ ਕਿ ਬਾਈਕ ਤੇ ਸਵਾਰ ਹੋ ਕੇ ਦੋ ਨੌਜਵਾਨ ਜਿਹੜੇ ਆਏ ਸੀਗੇ, ਮੂੰਹ ਉਹਨਾਂ ਦੇ ਬੰਨੇ ਹੋਏ ਸਨ। ਤਾਂ ਪਹਿਲਾਂ ਸਿਕਿਉਰਿਟੀ ਗਾਰਡ ਜਿਹੜੇ ਇਸ ਕਲੱਬਾਂ ਦੇ ਬਾਹਰ ਬੈਠੇ ਹੋਏ ਸੀਗੇ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਆ ਤੇ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਦੇਸੀ ਬੰਬ ਜਿਹੜੇ ਉਹ ਸੁੱਟੇ ਜਾਂਦੇ ਨੇ। ਤਾਂ ਵੱਡਾ ਜਾਂਚ ਦਾ ਵਿਸ਼ਾ ਹੈਗਾ ਕਿ ਆਖਿਰਕਾਰ ਉਹਨਾਂ ਨੇ ਇਹ ਦੇਸੀ ਬੰਬ ਲਿਆਂਦੇ ਕਿੱਥੋਂ ਜਾਂ ਫਿਰ ਤਿਆਰ ਕਿੱਥੇ ਜਾ ਕੇ ਕੀਤੇ। ਤਾਂ ਉਸ ਤੋਂ ਬਾਅਦ ਪੂਰੇ ਜਿਹੜਾ Chandigarh ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। Chandigarh ਪੁਲਿਸ ਜਿਹੜੀ ਮੌਕੇ ਤੇ ਮੌਜੂਦ ਹੈਗੀ ਆ, ਉਹਨਾਂ ਦੇ ਵੱਲੋਂ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਆ ਤੇ ਵੱਖ-ਵੱਖ ਐਂਗਲ ਦੇ ਨਾਲ ਦੇਖਿਆ ਜਾ ਰਿਹਾ, ਕਿਉਂਕਿ ਇਹਨਾਂ ਦੋ ਕਲੱਬਾਂ ਦੇ ਵਿੱਚੋਂ ਇੱਕ ਕਲੱਬ ਨਾਮੀ ਪੰਜਾਬੀ ਸਿੰਗਰ ਦਾ ਵੀ ਦੱਸਿਆ ਜਾ ਰਿਹਾ। ਆਮ ਤੌਰ ਤੇ ਆਪਾਂ ਦੇਖਦੇ ਆ ਭਾਵੇਂ ਕੋਈ ਫਿਲਮ ਸਟਾਰ ਹੋਵੇ, ਕੋਈ ਚੰਗਾ ਗਾਇਕ ਹੋਵੇ, ਤੇ ਉਹਨਾਂ ਨੂੰ ਫਿਰੌਤੀ ਦੇ ਲਈ ਕਾਲਸ ਵਗੈਰਾ ਆਉਂਦੀਆਂ ਨੇ। ਤਾਂ ਉਸ ਤੋਂ ਬਾਅਦ ਕੀ ਇਹ ਉਹ ਐਂਗਲ ਹੈਗਾ ਜਾਂ ਫਿਰ ਕੋਈ ਹੋਰ ਕੋਈ ਦੁਸ਼ਮਣੀ ਹੈਗੀ ਆ, ਕੋਈ ਨਿੱਜੀ ਦੁਸ਼ਮਣੀ ਹੈਗੀ ਜਿਸ ਦੇ ਚੱਲਦੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਇਹ ਮੌਕੇ ਦੀਆਂ ਵਿਖਾ ਰਹੇ ਆ। ਤਾਂ ਤੁਸੀਂ ਵੇਖ ਸਕਦੇ ਹੋ Chandigarh ਦੇ ਸੈਕਟਰ 26 ਦੀਆਂ ਇਹ ਤਸਵੀਰਾਂ ਨੇ ਜਿੱਥੇ ਬਲਾਸਟ ਹੋਇਆ। ਜੀ ਹਾਂ, ਇੱਕ ਤੋਂ ਬਾਅਦ ਇੱਕ ਜਿਹੜੇ ਦੋ ਬਲਾਸਟ ਕੀਤੇ ਗਏ ਨੇ। ਦੋ ਕਲੱਬ ਨੇ Chandigarh ਦੇ ਸੈਕਟਰ 26 ਦੇ ਵਿੱਚ, ਇੱਕ ਦਿਉੜਾ ਕਲੱਬ ਜਿਸ ਦੀਆਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਆ, ਤਾਂ ਉਸ ਦੇ ਬਾਹਰ ਇਹ ਦੇਸੀ ਬੰਬ ਸੁੱਟ ਕੇ ਬਲਾਸਟ ਕੀਤਾ ਗਿਆ। ਦੇਖ ਸਕਦੇ ਹੋ ਕਿ ਜਿਹੜੇ ਉਸ ਕਲੱਬ ਦੇ ਸ਼ੀਸ਼ੇ ਨੇ ਉਹ ਟੁੱਟ ਚੁੱਕੇ ਨੇ। ਵੇਖ ਸਕਦੇ ਹੋ ਕਿ ਹਰ ਪਾਸੇ ਜਿਹੜੇ ਸ਼ੀਸ਼ੇ ਖਿਲਰੇ ਹੋਏ ਨਜ਼ਰ ਆ ਰਹੇ ਨੇ। ਤਾਂ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਆ, ਵੱਖਰੇ ਵੱਖਰੇ ਐਂਗਲ ਦੇ ਨਾਲ ਦੇਖਿਆ ਜਾ ਰਿਹਾ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ।
ਹਾਲਾਂਕਿ ਜਿਵੇਂ ਜਾਣਕਾਰੀ ਮਿਲ ਰਹੀ ਹੈ ਕਿ ਸਵੇਰੇ ਪਹਿਲਾਂ ਕੰਟਰੋਲ ਰੂਮ ਤੇ ਕਾਲ ਵੀ ਆਉਂਦੀ ਹੈ ਕਿ ਇਸ ਤਰ੍ਹਾਂ ਦਾ ਕੁਝ ਵਾਪਰਨ ਵਾਲਾ ਹੈਗਾ, ਤੇ ਬਾਅਦ ਦੇ ਵਿੱਚ ਜਦੋਂ ਦੋ ਨੌਜਵਾਨ ਜਿਨ੍ਹਾਂ ਦੀ ਉਮਰ 25 ਤੋਂ 26 ਸਾਲ ਦੱਸੀ ਜਾ ਰਹੀ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਮੂੰਹ ਉਹਨਾਂ ਦੇ ਬੰਨੇ ਹੋਏ ਸਨ ਤੇ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਆਮ ਤੌਰ ਤੇ ਆਪਾਂ Chandigarh ਦਾ ਜ਼ਿਕਰ ਕਰਦੇ ਆ, ਲੋਕ ਸੁਰੱਖਿਅਤ ਮਹਿਸੂਸ ਕਰਦੇ ਨੇ ਕਿ Chandigarh ਵਰਗਾ ਸ਼ਹਿਰ ਜਿੱਥੇ ਟ੍ਰੈਫਿਕ ਦੇ ਪੱਖੋਂ, ਭਾਵੇਂ ਆਪਾਂ ਸਾਫ਼ ਸਫਾਈ ਦੇ ਪੱਖੋਂ, ਸਿਕਿਉਰਿਟੀ ਦੇ ਪੱਖੋਂ ਬਹੁਤ ਕਹਿ ਸਕਦੇ ਕਿ ਸੁੰਦਰ ਸ਼ਹਿਰ ਹੈਗਾ, ਪਰ ਉੱਥੇ ਇਸ ਤਰ੍ਹਾਂ ਦੀ ਵਾਰਦਾਤ ਵਾਪਰ ਜਾਣੀ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੋ ਜਾਂਦੇ ਨੇ। ਤਾਂ ਹੁਣ ਪੁਲਿਸ ਜਿਹੜੀ ਮੌਕੇ ਤੇ ਮੌਜੂਦ ਹੈਗੀ ਆ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਆ। ਤਾਂ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਸੀਗੇ, ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਆ, ਤੁਸੀਂ ਉਹ ਸੁਣੋ।
हमें इंफॉर्मेशन इतनी आई थी भी यहाँ किसी को पर्सनल प्रॉब्लम है।
जी जी
हमें जो कंट्रोल रूम पे मैसेज आया, जब हमारे आईओ आए तो उन्होंने देखा भी यहाँ शीशे टूटे हुए हैं।
जी। तो शुरुआत में ये कोई ब्लास्ट नजर आता है या कोई शरारत और है क्या?
This much information. अभी प्री मैच्योर स्टेज है, अभी हम कुछ नहीं कह सकते हैं एट the present moment.
forensic team आपकी आ चुकी है यहाँ पे सब, उसमें कुछ पता लगा सर क्या क्या?
आ चुकी है, आ चुकी है, हाँ। अभी उन्होंने कोई रिपोर्ट नहीं दी है एज सच।
जी।
जैसे इंफॉर्मेशन आएगी we will.
Complaint किस तरह की थी, मतलब कि सिर्फ लड़ाई?
भाई पर्सनल प्रॉब्लम की, किसी को पर्सनल प्रॉब्लम है तो ये कॉल आई है हमें कंट्रोल रूम में almost at about 3:25 3:25 AM in the morning.
जी जी। कितने बजे आई? कितने? 3:30। तो अभी पुलिस के पास अभी कुछ है? इस सीसीटीवी चेक किया है पुलिस ने या कुछ?
अभी कर रहे हैं हम लोग,
जी।
डिप्टी साहब, एक सवाल है कि अभी तक इन्वेस्टिगेशन जो की जा रही है, कुछ कोई आपसी रंजिश का कुछ सामने आ रहा है या
पर
अभी प्री मैच्योर स्टेज है।
कोई?
We have just lodge the FIR।
जी
अभी प्री मैच्योर ही है, अभी
Any suspects which have been seen?
कुछ भी अभी हम कह नहीं सकते एट this stage.
Sir, जो बम नुमा टाइप थे, देसी
कोई sir CCTV footage has been
अभी
टाइप थे
available.
हमारे हाथ में कुछ नहीं है। We are just doing the investigation, we have started it, that's all.
और ये sir दोनों
sir, initially
It has
में
investigation में सर कुछ
been found that
हुआ है,
पता चल पाया हो?
two unidentified youths have hurled the bomb.
दो जगह हुआ है ना सर?
Any information regarding that?
sir ये दो क्लबों में हुआ है ना? एक कौन कौन से ये?
हाँ, दो।
ये सर, ये एक नामी सिंगर का भी, डिप्टी साहब, एक नामी
Other दूसरा वाला क्लब बादशाह का है।
ये
सिंगर का भी क्लब है,
I am not aware of it, I am not aware of it.
पर ये दो क्लबों में हुआ है सर ये तो।
कोई इस तरह से पहले सर कोई आपसे पास शिकायत आई हो क्लब ऑनर की तरफ से?
नहीं आया कुछ नहीं है, सच कुछ नहीं है,
Any suspects which have been detained right now?
कुछ नहीं,
Any suspects which have been detained?
Sir, कोई नुकसान, कोई जानी नुकसान वगैरह तो नहीं हुआ अभी तक जी?
नथिंग, नहीं, कुछ नहीं हुआ, जस्ट शीशा टूटा है इनका, that's all.
Sir, चश्मदीदों ने, 2 मिनट यार,
और उधर दूसरी जगह सर क्या था वो जो जला हुआ है सर दूसरा, वो क्या दिखने में क्या लगता है आपको?
Sir, कितने बजे आपको जानकारी, at what time?
डिप्टी साहब,
दो
Present I cannot say.
लेकिन वो भी जला हुआ है सर, वो भी।
ये 3:15 3:30 के बीच में।
डीएसपी साहब, जो चश्मदीदों बता रहे हैं कि बाइक सवार sir दो आए थे, उनको लेकर कुछ।
Kindly please let me just see the scene, let me just see the scene.
ji.
ठीक है सर।
Kindly.